ਉਸ ਬਾਰੇ ਕੀ?
ਅੱਜ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ ਤੇ ਸਮਰਪਿਤ ਜਿਹੜਾ ਹੈ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਤੋਂ ਅਸਾਮ ਤੋਂ ਚੱਲਿਆ ਹੈ।
ਸਾਰੇ ਨਹੀਂ ਆਉਣੇ।
ਵੱਖ-ਵੱਖ ਮਹਾਨਗਰਾਂ ਦੇ ਵਿੱਚ ਦੀ ਹੁੰਦਾ ਹੋਇਆ, ਵੱਖ-ਵੱਖ ਸਟੇਟਾਂ ਦੇ ਵਿੱਚ ਦੀ ਹੁੰਦਾ ਹੋਇਆ, ਅੱਜ ਸਾਡੇ ਰਾਏਕੋਟ ਰੋਡ ਤੋਂ ਗੁਜ਼ਰ ਰਿਹਾ ਹੈ, ਰਾਏਕੋਟ ਰੋਡ ਦੇ ਰਾਹੀਂ, ਜਿੱਥੇ ਅੱਜ ਅਸੀਂ ਦਸ਼ਮੇਸ਼ ਕੰਬਾਈਨ ਵੱਲੋਂ ਇਹਦਾ ਸਵਾਗਤ ਕੀਤਾ ਜਾਂਦਾ ਹੈ। ਸਾਨੂੰ ਬੜਾ ਸੁਭਾਗ ਸਮਾਂ ਮਿਲਿਆ ਹੈ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਸਾਰੇ ਇਲਾਕੇ ਵੱਲੋਂ, ਖਾਸ ਕਰਕੇ ਐਮਐਲਏ ਜਮੀਲੁਰ ਰਹਿਮਾਨ ਵੱਲੋਂ, ਐਮਐਲਏ ਸਰਦਾਰ ਜਸਵੰਤ ਸਿੰਘ ਜੀ ਵੱਲੋਂ ਔਰ ਇੱਥੇ ਦੀ ਐਡਮਿਨਿਸਟ੍ਰੇਟਰ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ, ਸਾਰੇ ਹੀ, ਸਾਰਿਆਂ ਵੱਲੋਂ, ਪਿੰਡਾਂ ਦੇ ਸਰਪੰਚ, ਪੰਚ, ਸਾਰਿਆਂ ਫਿਰਕਿਆਂ ਵੱਲੋਂ, ਮੁਸਲਿਮ ਭਾਈਚਾਰੇ ਵੱਲੋਂ, ਹਿੰਦੂ ਸਮਾਜ ਵੱਲੋਂ ਇੱਥੇ ਇਹ ਜਿਹੜਾ ਨਗਰ ਕੀਰਤਨ ਆ ਰਿਹਾ ਹੈ, ਉਹਦਾ ਸਵਾਗਤ ਕੀਤਾ ਜਾਣਾ ਹੈ। ਮੈਂ ਇਹਦੇ ਲਈ ਸਮੁੱਚੇ ਇਲਾਕੇ ਦੀਆਂ ਸੰਗਤਾਂ ਦਾ, ਸਮੁੱਚੇ ਸ਼ਹਿਰ ਦੀ ਮਲੇਰਕੋਟਲੇ ਦੀਆਂ ਸੰਗਤਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਔਰ ਮੈਂ ਗੁਰੂ ਸਾਹਿਬ ਦਾ ਵੀ ਰਿਣੀ ਹਾਂ, ਧੰਨਵਾਦੀ ਹਾਂ ਕਿ ਸਾਨੂੰ ਗਰੀਬਾਂ ਨੂੰ ਇਹ ਜਿਹੜਾ ਹੈ, ਇਹ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੇ ਮੈਂ ਫੇਰ ਦੁਬਾਰਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਭਨਾਂ ਦਾ ਹੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਾਲੇਰਕੋਟਲੇ ਦੀ ਇਸ ਪਵਿੱਤਰ ਧਰਤੀ ਤੇ, ਹਾਲੇ ਨਾਲੇ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਜੋ ਨਗਰ ਕੀਰਤਨ ਇੱਥੇ ਪਹੁੰਚ ਰਹੇ ਨੇ, ਅਸੀਂ ਉਹਨਾਂ ਦੇ ਸਵਾਗਤ ਦੇ ਲਈ ਇੱਥੇ ਸਾਰੇ ਧਰਮਾਂ ਦੇ ਲੋਕ ਇੱਥੇ ਮੌਜੂਦ ਹਾਂ। ਔਰ ਮੈਂ ਸਮਝਦਾ ਹਾਂ ਕਿ ਬਹੁਤ ਇਹ ਇੱਕ ਇਤਿਹਾਸਿਕ ਘੜੀ ਹੈ ਕਿ ਜਦੋਂ ਸਾਨੂੰ ਇਹ ਸੁਭਾਗ ਪ੍ਰਾਪਤ ਹੋ ਰਿਹਾ ਹੈ ਕਿ ਅਸੀਂ ਮਤਲਬ ਹੈ ਵੀ 350 ਸਾਲਾ ਉਸ ਨਗਰ ਕੀਰਤਨ ਦੇ ਸਵਾਗਤ ਲਈ ਇਕੱਤਰ ਹੋਏ ਹਾਂ। ਔਰ ਇੱਦਾਂ ਦੀਆਂ ਇਤਿਹਾਸਕ ਮਹਾਨ ਘੜੀਆਂ ਜਿਹੜੀਆਂ ਨੇ, ਉਹ ਖੁਸ਼ਕਿਸਮਤ ਲੋਕਾਂ ਨੂੰ ਹੀ ਮੁਯੱਸਰ ਆਉਂਦੀਆਂ ਨੇ। ਔਰ ਮੈਂ ਇਸ ਮੌਕੇ ਤੇ ਜਿੱਥੇ ਸਮੂਹ ਸਿੱਖ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ, ਉਸ ਦੇ ਨਾਲ ਨਾਲ ਮੈਂ ਜੀ ਆਇਆਂ ਆਖਦਾ ਹਾਂ ਇਸ ਨਗਰ ਕੀਰਤਨ ਨੂੰ ਔਰ ਅਸੀਂ ਸਾਰੇ ਹੀ ਰਲ ਮਿਲ ਕੇ ਸਵਾਗਤ ਕਰਾਂਗੇ, ਭਰਪੂਰ ਸਵਾਗਤ ਕਰਦੇ ਹਾਂ। ਔਰ ਜੋ ਗੁਰੂ